ਤੁਹਾਡੇ ਤੁਹਾਡੇ ਆਗੂ ਉਹ ਬੱਸਾਂ ਆਗੂ ਗੋਟਾ ਮੰਗਦੇ ਨੇ ਪਿੰਡਾਂ ਦੇ ਪਾਸੇ ਅਗਲੀ ਦੇਖਿਆ ਆ ਗੋਟਾ ਬੰਦ ਕਰਤੀ ਨਹੀਂ ਨਹੀਂ ਬੱਸੋ ਬੱਸੋ ਜੇ ਨਾਂ ਨਹੀਂ ਪੜੇਗਾ ਇਹ ਲਾਹਾਂ ਬੰਦ ਕਰ ਨਾਲ ਮਰ ਗਿਆ ਸਾਨੂੰ ਦੁੱਖ ਹੋਇਆ ਸਾਨੂੰ ਤੇਰੀ ਤਾਂ ਲੜਦਾ ਵੀਰੇ ਮੁੰਡੇ ਕੋਈ ਕਾਹਦਾ ਬਹਿ ਗਏ ਰੋਲਾ ਕਿਉਂ ਪਾ ਰਹੇ ਨਹੀਂ ਮਰਨ ਵਾਲੀ ਪਹਿਲਾਂ ਗੋਲੇ ਹੀ ਕਰਦੇ ਨੇ ਫਸ ਤੋਂ ਪਹਿਲੇ ਵੀਡੀਓ ਦੇ ਕੇ ਕਾਰਵਾਈ ਪਾਈ ਤੁਹਾਨੂੰ ਵੀ ਦੇਖਦਾ ਜੀ ਵੱਡੇ ਜੀ ਵੀ ਘਰਾਂ ਨਾਲ ਉਹ ਤੋਂ ਬਣਾ ਬੀਤੇ ਡੋਟ ਜੀ ਹੱਦਿਆਂ ਨੂੰ ਥਾਂ ਉਹ ਪੈਸੇ ਆਉਂਦੇ ਹਨ ਮਾਰੇ ਖਿਆਲ ਆ ਰਿਹਾ ਹੈ ਕਿ ਉਹ ਨੀਂ ਵੀ ਵੀਡੀਓ ਬਣਾ ਕੇ ਸਾਰੇ ਬੱਚੇ ਸਾਰੇ ਇਹਨਾਂ ਨੂੰ ਬੰਦ ਕਰ ਦਿੱਤਾ ਹੈ ਸਾਰੇ ਇਹ ਟੈਗ ਨਾ ਜੂਬੀ ਵਾਲੇ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹ ਨੂੰ 132ਵਾਂ ਦਿਨ ਲਗਭਗ ਉੱਥੇ ਹੋ ਗਿਆ ਔਰ ਲਗਭਗ 13 ਫਰਵਰੀ ਤੋਂ ਪਹਿਲਾਂ 6 ਦਿਨ ਸਰਕਾਰ ਨੇ ਕੰਦਾ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ ਅਸੀਂ ਉਦੋਂ ਤੋਂ ਕਹਿ ਰਹੇ ਆ ਰਾਹ ਖੋਲੇ ਜਾਣ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੰਜਾਬ ਦੇ ਵਪਾਰੀ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ ਔਰ ਜਿਵੇਂ ਤੁਹਾਨੂੰ ਪਤਾ ਸੀ ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ ਔਰ ਉਹ ਸੱਚ ਸਾਬਤ ਹੋਇਆ ਬੇਸ਼ੱਕ ਜੂਨ ਹੀ ਚੱਲ ਰਿਹਾ ਭਾਜਪਾ ਦੇ ਗੁੰਡੇ ਪਾਜਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਪਾਜਪਾ ਦੇ ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ ਔਰ ਜਿਹੜੀ ਭਗਵੰਤ ਮਾਨ ਦੀ ਪੁਲਿਸ ਆ ਮੂਕ ਦਰਸ਼ਨ ਬਣੀ ਰਹੀ ਆ ਕੀ ਭਗਵੰਤ ਮਾਨ ਦੀ ਛੇਤੇ ਸਾਰਾ ਕੁਝ ਹੋ ਰਿਹਾ ਹੈਗਾ ਔਰ ਤੁਹਾਨੂੰ ਪਤਾ ਹੋਊਗਾ ਪਿਛਲਾ ਦਿੱਲੀ ਅੰਦੋਲਨ ਦੋ ਉੱਥੇ ਵੀ ਸਿੰਗੂ ਦੀ ਸਟੇਜ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ ਤੁਹਾਨੂੰ ਪਤਾ ਹੀ ਹੈਗਾ ਵਾ ਇੱਥੇ ਸਿਕਿਉਰਿਟੀ ਹੈਗੀ ਪੰਜਾਬ ਪੁਲਿਸ ਦੀ ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਜਿਨ੍ਹਾਂ ਨੂੰ ਭਾਜਪਾ ਪਸੰਦ ਆ ਵੀ ਜੇ ਇਹ ਪੰਜਾਬ ਚ ਆ ਕੇ ਇਹ ਮੰਦਿਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭੇੜਨਗੇ ਤੁਹਾਨੂੰ ਇਹ ਜਾਤਾਂ ਦੇ ਨਾਂ ਤੇ ਲੜਾਉਣਗੇ ਅਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਕੇ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ ਅਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ ਹੁਣ ਇਹਨਾਂ ਨੂੰ ਲੱਗਦਾ ਵਾ ਕਿ ਇਹ ਮੰਗਾ ਮੰਨ ਤੋਂ ਬਿਗਾਰੇ ਇਹਨਾਂ ਕੋਈ ਗੁਜ਼ਾਰਾ ਨਹੀਂ ਹੈਗਾ ਫਿਰ ਆਪਦੇ ਸਮਰਥਕ ਅਸੀਂ ਕੱਲੇ-ਕੱਲੇ ਦੀ ਫੋਟੋ ਅਰ ਪਿੰਡਾਂ ਤੋਂ ਰشناਖਤ ਕਰਵਾ ਦਿਆਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਜਾ ਕੇ ਸ਼ੰਭੂ ਬਾਰਡਰ ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ ਪਵਾਦ ਦੇ ਲੋਕ ਨੇ ਇਹ ਤੇਰਾ ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ ਜਿੰਨਾ ਉਹਨਾਂ ਦਾ ਸਹਿਯੋਗ ਆ ਉਹਦਾ ਕੋਈ ਦਿਨ ਦਿੱਤ ਨਹੀਂ ਜਾ ਸਕਦਾ ਇਹ ਸਥਾਨਕ ਲੋਕਾਂ ਤੇ ਨਾਤਾ ਦੇ ਪਾਛਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕੋਈ ਦਮੀਆਂ ਲੱਖਾਂ ਟਕਰਾ ਕੇ ਆਪ ਪੁਛਾਉਂਦਾ ਇਰਾਦਾ ਹੁਣ ਪਾਛਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੀ ਸਿਕਿਉਰਿਟੀ ਆ ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ ਇੱਡੇ ਵੱਡੇ ਅੰਦੋਲਨ ਦੀ ਰਾਖੀ ਕਰਦੀ ਤੁਸੀਂ ਕਿੱਥੇ ਹੈਗੇ ਜੇ ਜਦ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ ਫਿਰ ਤੁਸੀਂ ਕਿਉਂ ਨਹੀਂ ਕਲਮ ਚੱਕੇ ਹੈਗੇ ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਆ ਲੋਕਲ ਪਾਰਦੀਆਂ ਨੂੰ ਬੇਨਤੀ ਕਰਦੇ ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ ਆਕਵਾ ਨੂੰ ਬੇਨਤੀ ਕਰ ਰਹੇ ਹਾਂ ਇਹ ਸਾਹਮਲੇ ਦਾ ਪੱਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਬਿਲਕੁਲ ਡਰਨ ਦੁਰਨ ਵਾਲੇ ਨਹੀਂ ਹੈਗੇ ਅਰੇ ਪਾਜਪਾ ਪਹਿਲੋਂ ਵੀ ਚਾਲ ਚੱਲਦੇ ਨਹੀਂ ਪਹਿਲੋਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਔਰ ਹੁਣ ਪਾਜਪਾ ਮੋਦੀ ਸਰਕਾਰ ਆਪ ਤੇ ਚੰਨਲਾਂ ਤੇ ਪਹਿਲੋਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ ਔਰ ਸੂਖ ਖਾਲਿਆਂ ਨਾਲ ਮੀਡੀਆ ਹੁੰਦਾ ਵਾ ਅਸੀਂ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ ਹੁਣ ਇਹਨਾਂ ਚੰਨਲਾਂ ਤੇ ਪਰਸਪੈਕਸ਼ਨ ਬਣਾਉਂਦਾ ਜਨਮ ਕੀਤਾ ਜਾਊਗਾ ਔਰ ਜੋ ਪਾਜਪਾ ਦਾ ਮੀਨਸਟ੍ਰੀਮ ਮੀਡੀਆ ਵੇ ਬਖਾਲੂਗਾ ਜੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵਜੀ ਉਹਨੂੰ ਕਿਸੇ মিডিਆ ਨੇ ਨਹੀਂ ਬਖਾਲਿਆ ਹੈਗਾ ਕੁਝ ਚੰਨ ਨਿਰਪੱਖ ਖਬਰਾਂ ਤੋਂ ਇਲਾਵਾ ਇਸ ਕਰਕੇ ਸਾਜ਼ਿਸ਼ ਰਚੀ ਗਈ ਆ ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ ਅਸੀਂ ਇਹ ਇਹਦਾ ਇਹਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਔਰ ਦੇਖੋ ਉਹਨਾਂਲੇ ਸਮੇਂ ਵਿੱਚ ਕਿਵੇਂ ਇਸ ਦਾ ਗੱਲਾਂ ਦਾ ਜਵਾਬ ਦੇਣੇ ਆ ਹਰਿਆਣਾ ਔਰ ਮਹਾਰਾਸ਼ਟਰ ਦੇ ਲੋਕ ਪਾਚ ਪਾ ਉਹਨਾਂ ਗੱਲਾਂ ਦਾ ਜਵਾਬ ਦੇਣਗੇ Subscribe to One India channel and never miss an update.